ਇਹ ਐਸਾ ਨਗਰ ਹੈ ਵੀ ਇੱਥੇ ਭਲਵਾਨ ਭੁੱਖਾ ਨਹੀਂ ਸੌ ਸਕਦਾ।
ਹਾਂ ਬਿਲਕੁਲ।
ਦੁੱਧ ਦਾ, ਘਿਓ ਦਾ ਨਹਾਤਾ ਸੌ ਸਕਦਾ, ਰੱਜਿਆ ਵੀ ਨਹੀਂ ਮੈਂ ਕਹੂੰਗਾ, ਨਹਾਤਾ ਸੌ ਸਕਦਾ, ਐਸਾ ਨਗਰ ਹੈ।
ਹਾਂਜੀ
ਜੇ ਕਿਤੇ ਭਲਵਾਨ ਜਾਣ ਤੇ ਦੁੱਧ ਦੇ ਘਿਓ ਦੀ ਲੋੜ ਨਾ ਮੁੱਕੇ ਉਹਨਾਂ ਦੀ।
ਕਿਆ ਬਾਤ। ਜੀ। ਕਿਆ ਬਾਤ।
ਅੱਜ ਸੋਹਣ ਸਿੰਘ ਜੀ ਪਹਿਲਵਾਨ ਆਏ ਨੇਗੇ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਣੇ ਆ।
ਹਾਂਜੀ, ਹਾਂਜੀ। ਹਾਂਜੀ।
ਉਹਨਾਂ ਦਾ ਵੀ ਬੜਾ ਯੋਗਦਾਨ ਆ ਨਵੇਂ ਪਹਿਲਵਾਨ ਤਿਆਰ ਕਰਨ 'ਚ।
ਜੀ।
ਬਹੁਤ ਮਾਣ ਕਰਦੇ ਹਾਂ ਸੇਵਕ ਸਿੰਘ ਤੇ ਦੁਬਾਰਾ ਜਿਨ੍ਹਾਂ ਨੇ ਦੁਬਾਰਾ ਅਖਾੜਾ ਸ਼ੁਰੂ ਕੀਤਾ ਤੇ ਬਾਕੀ ਬਸੰਤ ਭਲਵਾਨ ਦਾ, ਸੰਤ ਧਰਮਦਾਸ ਦਾ, ਬਾਕੀ ਸਾਰੇ ਨਗਰ ਦਾ ਜਿਹੜਾ ਦੁਬਾਰਾ ਸ਼ੁਰੂ ਕਰਕੇ ਭਲਵਾਨੀ ਦਾ ਕੀਤਾ ਹੈ।
ਹਾਂਜੀ। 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 ਹਾਂਜੀ।
ਬਾਕੀ
ਹਾਂਜੀ।
ਨਾਲ ਸੰਤ ਧਰਮਦਾਸ ਜੀ ਨਾਲ।
ਬਿਲਕੁਲ ਜੀ।
ਉਹਨਾਂ ਨੇ ਇੱਥੇ ਸਾਨੂੰ ਮੈਨੂੰ ਪ੍ਰੇਰਿਆ ਵੀ ਤੂੰ ਭਾਈ ਕਾਕਾ ਇੱਥੇ ਅਖਾੜੇ 'ਚ ਰਹਿਣਾ, ਤੂੰ ਡਿਊਟੀ ਪੱਕੀ ਲਾਉਣੀ ਹੈ।
ਜੀ।
ਬਾਕੀ ਸਾਡੇ ਪਹਿਲਵਾਨ ਬਸੰਤ ਸਿੰਘ ਜੀ, ਉਹ ਵੀ ਪੂਰਾ ਸਹਿਯੋਗ ਦਿੰਦੇ ਨੇ।
ਬਿਲਕੁਲ ਜੀ।
ਤੇ ਸੋਹਣ ਪਹਿਲਵਾਨ ਜੀ ਵੀ ਸਹਿਯੋਗ ਦਿੰਦੇ ਨੇ ਸਾਨੂੰ।
ਹਾਂ ਪਹਿਲਵਾਨ ਸੋਹਣ ਸਿੰਘ ਜੀ, ਹਾਂਜੀ।
ਕਾਲਾ ਪਹਿਲਵਾਨ, ਉਹ ਵੀ ਸਾਡੇ ਨਾਲ ਜੁੜਿਆ ਹੋਇਆ, ਉਹ ਵੀ ਪੈ- ਪੂਰਾ ਸਹਿਯੋਗ ਦਿੰਦਾ।
ਹਾਂਜੀ। ਹਾਂਜੀ।
ਤੇ ਬੂਟਾ ਪਹਿਲਵਾਨ ਬਿੱਲੂ ਕੇ ਜਿਹੜੇ ਭੇਡਾਂ ਵਾਲੇ ਵੱਜਦੇ, ਉਹਨਾਂ ਦਾ ਮੁੰਡਾ, ਦੋ ਮੁੰਡੇ ਨੇ, ਇੱਕ ਗੋਰਾ ਤੇ ਫੌਜ 'ਚ ਭਰਤੀ ਹੈ।
ਜੀ, ਜੀ। ਉਹ ਫੌਜ 'ਚ ਭਰਤੀ ਹੈ ਮੈਨੂੰ ਲੱਗਦਾ ਬਾਈ, ਹੈ ਨਾ? ਉਹਨੇ ਸੰਤਾਂ ਕੋਲੇ ਬਹੁਤ ਲੰਮਾ ਟਾਈਮ ਪ੍ਰੈਕਟਿਸ ਕੀਤੀ ਹੈ।
ਹਾਂ ਹਾਂ ਇੱਕ।
ਸੈਦੋਕੇ ਦਾ ਨਾਮ ਆਉਂਦਾ, ਕਿਉਂਕਿ ਪੁਰਾਣੇ ਪਹਿਲਵਾਨਾਂ ਨੂੰ ਅ, ਉਸ ਤਰ੍ਹਾਂ ਹੀ ਲਗਾਤਾਰ ਅ, ਸਰਦਾਰ ਸੇਵਕ ਸਿੰਘ ਜੀ ਕੋਚ ਸਾਹਿਬ ਅ, ਪਹਿਲਵਾਨੀ ਨੂੰ ਨਵੇਂ ਪਨੀਰੀ ਨੂੰ ਤਿਆਰ ਕਰਦੇ ਆ ਰਹੇ ਆ।
ਬਿਲਕੁਲ ਜੀ, ਬਿਲਕੁਲ ਜੀ। ਜੀ। ਹਾਂਜੀ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਸੈਦੋਕੇ ਨਗਰ ਦੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ, ਸਾਡੇ ਅ, ਸੈਦੋਕੇ ਦਾ ਪਹਿਲਵਾਨ ਸੇਵਕ ਸਿੰਘ ਜੀ ਜਿਹੜੇ ਬੱਚਿਆਂ ਨੂੰ ਲੰਮੇ ਟਾਈਮ ਤੋਂ ਪ੍ਰੈਕਟਿਸ ਕਰਵਾ ਰਹੇ ਆ ਤੇ ਅ, ਕੁਝ ਕੁ ਬੱਚੇ ਜਿਹੜੇ ਉਹ ਸਕੂਲ ਦੀਆਂ ਗੇਮਾਂ ਦੇ ਵਿੱਚ ਜ਼ਿਲ੍ਹੇ ਦੀ ਜਿਹੜੀ ਪੋਜੀਸ਼ਨ ਹਾਸਲ ਕੀਤੀ ਹੈ ਤੇ ਅੱਜ ਸਾਡੇ ਸੇਵਕ ਸਿੰਘ ਪਹਿਲਵਾਨ ਦਾ ਜਿਹੜਾ ਮਾਣ ਸਨਮਾਨ ਸਾਡਾ ਬਾਈ ਰਾਜਾ ਸੈਦੋਕੇ ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਮਾਨਯੋਗ ਮਹਾਂਪੁਰਸ਼ ਸੰਤ ਉਦੈ ਕਰਨਵੀਰ ਸਿੰਘ ਜੀ ਤੇ ਨਾਲ ਸਾਡਾ ਅ, ਗੁਰਜੰਟ ਸਿੰਘ ਜੀ ਤੇ ਸੇਵਕ ਸਿੰਘ ਭਲਵਾਨ ਦਾ ਇੱਧਰ ਚਾਚਾ ਹਰਬੰਸ ਸਿੰਘ ਜੀ ਫੌਜੀ ਸਾਹਿਬ, ਮੈਂਬ- ਮੈਂਬਰ ਸਾਹਿਬ ਜੀ ਤੇ ਨਾਲ ਬਲਜੀਤ ਬਾਈ, ਸਰਬੂ ਬਾਈ ਹੁਣੀ, ਰਾਮ ਸਿੰਘ ਜੀ ਸਾਰੇ ਮਾਣ ਸਨਮਾਨ ਕਰ ਰਹੇ ਆ ਭਲਵਾਨ ਜੀ ਦਾ। ਬਹੁਤ ਖੁਸ਼ੀ ਵਾਲੀ ਗੱਲ ਆ। ਬੋਲੇ ਸੋ ਨਿਹਾਲ। ਸੈਦੋਕੇ ਦੀ ਧਰਤੀ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ ਤੇ ਬਹੁਤ ਵਧੀਆ ਉਪਰਾਲਾ, ਸੇਵਕ ਸਿੰਘ ਦਾ ਮਾਣ ਸਨਮਾਨ ਬਣਦਾ ਸੀਗਾ ਜੀ ਤੇ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਜੀ ਕਰਦੇ ਆ ਸਾਡੇ ਬਹੁਤ ਸਤਿਕਾਰਯੋਗ ਵੱਡੇ ਭਰਾਵਾਂ ਦੇ ਨਾਲ ਗੱਲਬਾਤ। ਸਤਿਕਾਰਯੋਗ ਸਰਬਜੀਤ ਸਿੰਘ ਜੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ?
ਹਾਂਜੀ, ਠੀਕ ਠਾਕ ਜੀ ਬਾਊ ਜੀ।
ਚੜ੍ਹਦੀ ਕਲਾ ਜੀ।
ਹਾਂਜੀ।
ਅੱਜ ਸੇਵਕ ਸਿੰਘ ਜੀ ਦਾ ਮਾਣ ਸਨਮਾਨ ਹੋਇਆ ਤੇ ਕੀ ਕਹਿਣਾ ਚਾਹੋਗੇ ਜੀ?
ਅੱਜ ਹੀ ਅ, ਸੈਦੋਕੇ ਪਿੰਡ ਦਾ ਜੇਕਰ ਪਹਿਲਵਾਨੀ ਦੇ ਵਿੱਚ ਅ, ਨਾਮ ਯਾਦ ਕਰੀਏ ਤਾਂ ਪੰਜਾਬ ਦੇ ਵਿੱਚੋਂ ਅੱਵਲ ਪਿੰਡਾਂ ਦੇ ਵਿੱਚ ਸੈਦੋਕੇ ਦਾ ਨਾਮ ਆਉਂਦਾ, ਕਿਉਂਕਿ ਪੁਰਾਣੇ ਪਹਿਲਵਾਨਾਂ ਨੂੰ ਅ, ਉਸ ਤਰ੍ਹਾਂ ਹੀ ਲਗਾਤਾਰ ਅ, ਸਰਦਾਰ ਸੇਵਕ ਸਿੰਘ ਜੀ ਕੋਚ ਸਾਹਿਬ ਅ, ਪਹਿਲਵਾਨੀ ਨੂੰ ਨਵੇਂ ਪਨੀਰੀ ਨੂੰ ਤਿਆਰ ਕਰਦੇ ਆ ਰਹੇ ਆ।
ਜੀ। ਬਿਲਕੁਲ ਜੀ, ਬਿਲਕੁਲ ਜੀ। ਜੀ। ਹਾਂਜੀ। ਬਿਲਕੁਲ ਜੀ।
ਤੇ ਸਾਨੂੰ ਅੱਜ ਬੜੀ ਖੁਸ਼ੀ ਹੋਈ, ਕਿਉਂਕਿ ਇੱਕ ਤਾਂ ਸੈਦੋ ਨਗਰ ਨੇ ਤੇ ਸਾਡੇ ਬਾਈ ਰਾਜਾ ਜੀ, ਉਹਨਾਂ ਨੇ ਸਾਰੇ ਨਗਰ ਨੇ ਰਲ ਕੇ ਸੇਵਕ ਜੀ ਦਾ, ਕੋਚ ਸਾਹਿਬ ਦਾ ਮਾਨ ਸਨਮਾਨ ਕੀਤਾ, ਕਿਉਂਕਿ ਸੈਦੋ ਨਗਰ ਆ ਜਿਹੜਾ ਇਹ ਪਹਿਲਵਾਨੀ ਦੇ ਤੌਰ ਤੇ ਅਹਿਮ ਪਿੰਡਾਂ ਦੇ ਵਿੱਚ ਆਉਂਦਾ, ਕਿਉਂਕਿ ਇੱਥੋਂ ਦੇ ਬਾਬਾ ਹੀਰਾ ਸਿੰਘ ਜੀ ਔਰ ਸਰਜੀਤ ਸਿੰਘ ਜੀ, ਜਿਨ੍ਹਾਂ ਨੂੰ ਛੋਟਾ ਨਾਮ ਮਿੱਡੂ ਪਹਿਲਵਾਨ ਦੇ ਨਾਮ ਨਾਲ ਜਾਣਦੇ ਆ, ਔਰ ਸੰਤ ਬਾਬਾ ਧਰਮਦਾਸ ਜੀ, ਜਿਨ੍ਹਾਂ ਨੇ ਬੜੇ ਹੀ ਪੰਜਾਬ ਦਾ ਨੈਸ਼ਨਲ ਪੱਧਰ ਤੇ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਨਾਮ ਪਿੰਡ ਸੈਦੋਕੇ ਦਾ ਜਿੱਥੇ ਉੱਚਾ ਕੀਤਾ, ਉੱਥੇ ਪੰਜਾਬ ਦਾ ਵੀ ਨਾਮ ਉੱਚਾ ਕੀਤਾ।
ਜੀ। ਜੀ। ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂਜੀ। ਹਾਂਜੀ। ਬਿਲਕੁਲ ਜੀ। ਜੀ ਬਿਲਕੁਲ ਜੀ।
ਔਰ ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਬਸੰਤ ਸਿੰਘ ਜੀ, ਜਿਨ੍ਹਾਂ ਨੇ ਅੱਜ ਯੂਕੇ ਦੇ ਵਿੱਚ ਸੈਟਲ ਆ, ਜਿਨ੍ਹਾਂ ਨੇ ਪਿੰਡ ਸੈਦੋਕੇ ਨੂੰ ਭਲਵਾਨੀ ਦੇ ਤੌਰ ਤੇ ਬੜੀਆਂ ਅਗਲੀਆਂ ਸਤਰਾਂ ਦੇ ਵਿੱਚ ਲੈ ਕੇ ਆਂਦਾ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਇੰਗਲੈਂਡ ਤੋਂ। ਜੀ ਜੀ। ਹਾਂਜੀ। ਜੀ।
ਸੋ ਅਸ ਅੱਜ ਅਸੀਂ ਇਹ ਖੁਸ਼ੀ ਦੀ ਬੜੀ ਗੱਲ ਆ ਕਿ ਸਰਦਾਰ ਸੇਵਕ ਸਿੰਘ ਜੀ ਨੂੰ ਪਿੰਡ ਵੱਲੋਂ ਮਾਨ ਸਨਮਾਨ ਕੀਤਾ ਗਿਆ, ਤੇ ਤਾਂ ਕਿ ਭਲਵਾਨੀ ਆਉਣ ਵਾਲੇ ਦਿਨਾਂ ਦੇ ਵਿੱਚ ਉਸੇ ਤਰ੍ਹਾਂ ਹੀ ਸੈਦੋ ਦੇ ਵਿੱਚ ਚੱਲਦੀ ਰਹੇ, ਕਿਉਂਕਿ ਅੱਜ ਕੱਲ੍ਹ ਹੁਣ ਆਮ ਹੀ ਸੁਣਦੇ ਹਾਂ ਕਿ ਹਰਿਆਣਾ ਨੈਸ਼ਨਲ ਪੱਧਰ 'ਤੇ ਭਲਵਾਨੀ ਦੇ ਵਿੱਚ ਅਹਿਮ ਮੰਨਿਆ ਜਾਂਦਾ, ਅਤੇ ਪੰਜਾਬ ਦੇ ਵਿੱਚ ਭਲਵਾਨੀ ਆ ਜਿਹੜੀ ਉਹ ਥੋੜ੍ਹੀ ਹਰਿਆਣੇ ਨਾਲੋਂ ਜਾਂ ਨੈਸ਼ਨਲ ਪੱਧਰ ਨਾਲੋਂ ਥੋੜ੍ਹੀ ਪਿੱਛੇ ਹਟੀ ਆ।
ਬਿਲਕੁਲ ਜੀ। ਹਾਂਜੀ। ਹਾਂਜੀ। ਬਿਲਕੁਲ ਜੀ। ਜੀ।
ਪਰ ਅਸੀਂ ਉਮੀਦ ਕਰਦੇ ਹਾਂ ਕਿ ਸੇਵਕ ਸਿੰਘ ਵਰਗੇ ਕੋਚ ਸਾਹਿਬ ਜੇ ਇਸ ਤਰ੍ਹਾਂ ਮਿਹਨਤ ਕਰਾਉਂਦੇ ਰਹੇ ਤਾਂ ਪੰਜਾਬ ਨੂੰ, ਜਿੱਥੇ ਕਿ ਪਿੰਡ ਸੈਦੋ ਨੂੰ, ਉੱਥੇ ਪੰਜਾਬ ਨੂੰ ਵੀ ਉਹਨਾਂ ਸਤਰਾਂ ਦੇ ਵਿੱਚ ਦੁਬਾਰੇ ਖੜ੍ਹਾ ਕਰਨਗੇ।
ਹਾਂਜੀ, ਇਹਨਾਂ ਨੂੰ ਹਾਂਜੀ।
ਸੋ ਅਸੀਂ ਅੱਜ ਸੋਹਣ ਸਿੰਘ ਜੀ ਪਹਿਲਵਾਨ ਆਏ ਨੀਗੇ, ਅਸੀਂ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹਨਾਂ ਦਾ ਵੀ ਬੜਾ ਯੋਗਦਾਨ ਆ ਨਵੇਂ ਪਹਿਲਵਾਨ ਤਿਆਰ ਕਰਨ 'ਚ।
ਜੀ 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 ਜੀ।
ਸੋ ਸਾਰੇ ਹੀ ਨਗਰ ਦਾ ਅੱਜ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਦੁਬਾਰੇ ਭਲਵਾਨੀ ਅਖਾੜੇ ਨੂੰ ਇੱਕ ਨਵਾਂ ਰੰਗ ਚਾੜ੍ਹਿਆ ਸਰਦਾਰ ਸੇਵਕ ਸਿੰਘ ਨੂੰ ਸਨਮਾਨਿਤ ਕਰਕੇ।
ਜੀ। ਮਿਹਰਬਾਨੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਭਲਵਾਨ ਜੀ, ਕਿੱਦਾਂ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ,
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਦਿੱਤਾ, ਤੁਸੀਂ ਡਿਜ਼ਰਵ ਵੀ ਕਰਦੇ ਹੋ, ਬੜੇ ਲੰਮੇ ਟਾਈਮ ਟਾਈਮ ਤੋਂ ਮਿਹਨਤ ਕਰ ਰਹੇ ਹੋ।
ਧੰਨਵਾਦ
ਕੀ ਕਹਿਣਾ ਚਾਹੋਗੇ ਸੇਵਕ ਸਿੰਘ ਜੀ?
ਵੀ। ਇਹ ਸਾਡਾ ਥੋੜ੍ਹਾ ਅਖਾੜਾ ਬ੍ਰੇਕ ਲੱਗ ਗਈ ਸੀ ਅਖਾੜੇ 'ਚ ਸਾਡੇ, ਬਹੁਤ ਟਾਈਮ ਬਾਰਾਂ ਤੇਰਾਂ ਸਾਲ ਬ੍ਰੇਕ ਲੱਗੀ ਰਹੀ।
ਜੀ। ਜੀ।
ਪਹਿਲਾਂ ਸਾਡਾ ਅਖਾੜਾ ਬਹੁਤ ਚੱਲਦਾ ਸੀ, ਕੁੜੀਆਂ ਦੇ ਮੈਡਲ ਵੀ ਆਏ, ਨੈਸ਼ਨਲ ਕੁੜੀਆਂ ਵੀ ਖੇਡੀਆਂ, ਆਲ ਇੰਡੀਆ ਵੀ ਖੇਡੀਆਂ, ਮੁੰਡੇ ਵੀ ਖੇਡੇ ਸਾਡੇ ਮੁੰਡੇ।
ਜੀ। ਜੀ ਜੀ।
ਅਤੇ ਇਹ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਸੰਤ ਧਰਮਦਾਸ ਜੀ ਨਾਲ, ਉਹਨਾਂ ਨੇ ਇੱਥੇ ਸਾਨੂੰ ਮੈਨੂੰ ਪ੍ਰੇਰਿਆ ਵੀ ਤੂੰ ਭਾਈ ਕਾਕਾ ਇੱਥੇ ਅਖਾੜੇ 'ਚ ਰਹਿਣਾ, ਤੂੰ ਡਿਊਟੀ ਪੱਕੀ ਲਾਉਣੀ ਹੈ।
ਬਿਲਕੁਲ ਜੀ। ਜੀ।
ਬਾਕੀ ਸਾਡੇ ਪਹਿਲਵਾਨ ਬਸੰਤ ਸਿੰਘ ਜੀ, ਉਹ ਵੀ ਪੂਰਾ ਸਹਿਯੋਗ ਦਿੰਦੇ ਨੇ, ਅਤੇ ਸੋਹਣ ਪਹਿਲਵਾਨ ਜੀ ਵੀ ਸਹਿਯੋਗ ਦਿੰਦੇ ਨੇ ਸਾਨੂੰ।
ਬਿਲਕੁਲ ਜੀ। ਹਾਂ, ਭਲਵਾਨ ਸੋਹਣ ਸਿੰਘ ਜੀ। ਹਾਂਜੀ।
ਕਾਲਾ ਪਹਿਲਵਾਨ ਉਹ ਵੀ ਸਾਡੇ ਨਾਲ ਜੁੜਿਆ ਹੋਇਆ, ਉਹ ਵੀ ਪੈ ਪੂਰਾ ਸਹਿਯੋਗ ਦਿੰਦਾ।
ਹਾਂਜੀ। ਹਾਂਜੀ।
ਅਤੇ ਬੂਟਾ ਪਹਿਲਵਾਨ ਬਿੱਲੂ ਕੇ ਜਿਹੜੇ ਭੇਡਾਂ ਵਾਲੇ ਵੱਜਦੇ, ਉਹਨਾਂ ਦਾ ਮੁੰਡਾ, ਦੋ ਮੁੰਡੇ ਨੇ, ਇੱਕ ਗੋਰਾ ਅਤੇ ਫੌਜ 'ਚ ਭਰਤੀ ਇੱਕ, ਹਾਂ ਹਾਂ ਇੱਕ ਦੋਨੇ ਫੌਜ 'ਚ ਆ, ਉਹ ਵੀ ਸਾਡੇ ਅਖਾੜੇ ਨੂੰ ਪੂਰਾ ਸਹਿਯੋਗ ਦਿੰਦੇ ਨੇ।
ਜੀ ਜੀ। ਉਹ ਫੌਜ 'ਚ ਭਰਤੀ ਹੈ ਮੈਨੂੰ ਲੱਗਦਾ ਬਾਈ, ਹੈ ਨਾ? ਉਹਨੇ ਸੰਤਾਂ ਕੋਲੇ ਬਹੁਤ ਲੰਮਾ ਟਾਈਮ ਪ੍ਰੈਕਟਿਸ ਕੀਤੀ ਹੈ। ਹਾਂਜੀ।
ਇਹ ਸਾਰੇ ਪਹਿਲਵਾਨਾਂ ਦੇ ਰਾ ਸਾਰੇ ਸੰਤਾਂ ਦੇ ਸਹਿਯੋਗ ਨਾਲ, ਸਾਰੇ ਪਹਿਲਵਾਨਾਂ ਦੇ ਸਹਿਯੋਗ ਨਾਲ ਇਹ ਅਖਾੜਾ ਚੱਲਦਾ, ਸਾਰੇ ਨਗਰ ਦੇ ਸਹਿਯੋਗ ਦੇ ਨਾਲ।
ਹਾਂਜੀ। ਹਾਂਜੀ।
ਬਾਕੀ ਆ ਨਮ ਬਾਬਾ ਉਹਦੇ ਕਰਨ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਵੀ ਇਹਨਾਂ ਨੇ ਵੀ ਸਾਨੂੰ ਬਹੁਤ ਮਦਦ ਦਿੰਦੇ ਨੇ।
ਹਾਂਜੀ, ਬਿਲਕੁਲ।
ਇਹਨਾਂ ਦੇ ਸਿਰ 'ਤੇ ਹੀ ਅਖਾੜਾ ਚੱਲਦਾ ਜੀ ਸਾਡਾ।
ਬਿਲਕੁਲ ਜੀ, ਬਹੁਤ
ਸਾਰੇ ਪਹਿਲਵਾਨਾਂ ਦੇ ਨਾਲ ਤੇ ਨਗਰ ਪੰਚਾਇਤ ਦੇ ਨਾਲ।
ਬਿਲਕੁਲ ਭਲਵਾਨ ਜੀ, ਆਪਾਂ ਉਹਨਾਂ ਸਾਰੇ ਪਹਿਲਵਾਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਖਾੜਾ ਅ, ਅਖਾੜੇ ਨੂੰ ਹੋਰ ਉੱਪਰ ਲੈ ਕੇ ਆਉਣ ਦੇ ਲਈ ਬਹੁਤ ਉਪਰਾਲਾ ਕਰ ਰਹੇ ਆ। ਬਸੰਤ ਸਿੰਘ ਜੀ ਯੂਕੇ ਵਾਲੇ, ਸੰਤ ਬਾਬਾ ਧਰਮਦਾਸ ਜੀ, ਕਿਉਂਕਿ ਜਦੋਂ ਬਾਹਰ ਪਿੰਡਾਂ ਦੇ ਵਿੱਚ ਜਾਈਦਾ ਖੇਡ ਮੇਲਿਆਂ ਤੇ, ਤੇ ਉਦੋਂ ਲੋਕ ਕਹਿੰਦੇ ਵੀ ਸੰਤਾਂ ਵਾਲੀ ਸੈਦੋ ਆ, ਭਲਵਾਨ ਵਾਲੀ ਸੈਦੋ ਆ। ਸੰਤ ਬਾਬਾ ਧਰਮਦਾਸ ਜੀ, ਗੁਰਤੇਜ ਸਿੰਘ ਜੀ ਬੀਗੜ ਭਲਵਾਨ, ਬੇਸ਼ੱਕ ਉਹ ਸਾਡੇ ਤੇ ਅੱਜ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ। ਸੰਤ ਬਾਬਾ ਹੀਰਾ ਸਿੰਘ ਜੀ ਪਹਿਲਵਾਨ, ਮਿੱਡੂ ਪਹਿਲਵਾਨ ਪਹਿਲਵਾਨ ਜੀ ਦੀ ਗੱਲ ਕੀਤੀ ਆ। ਸੈਦੋਕੇ ਨਗਰੀ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ ਤੇ ਬਹੁਤ ਖੁਸ਼ੀ ਹੋਈ ਅੱਜ ਖੇਡ ਸਟੇਡੀਅਮ ਦੇ ਵਿੱਚ ਅਖਾੜੇ ਦੇ ਵਿੱਚ ਲੱਗੇ ਹੋਏ ਰੰਗ ਭਾਗ ਵੇਖ ਕੇ। ਅੱਜ ਸੇਵਕ ਸਿੰਘ ਜੀ ਦਾ ਵਿਸ਼ੇਸ਼ ਮਾਣ ਸਨਮਾਨ ਤੇ ਸੋਹਣ ਸਿੰਘ ਜੀ ਅੱਜ ਕੋਈ ਜ਼ਰੂਰੀ ਜਿਵੇਂ ਦੇ ਵਿੱਚ ਨਹੀਂ ਪਹੁੰਚ ਸਕੇ ਭਲਵਾਨ ਜੀ।
ਬਾਹਰਲੇ ਪਿੰਡਾਂ ਤੋਂ ਵੀ ਆਉਂਦੇ ਆ ਸਾਡੇ ਕੋਲੇ ਮੁੰਡੇ।
ਕਿਆ ਬਾਤ ਜੀ, ਕਿਹੜੇ ਕਿਹੜੇ ਪਿੰਡਾਂ ਦੇ ਭਲਵਾਨ ਜੀ ਹੁੰਦੇ ਭਲਵਾਨ?
ਦੀਨਾ ਸਾਹਿਬ ਤੋਂ ਆਉਂਦੇ ਆ ਜੀ ਮੁੰਡੇ ਤੇ ਨਿਹਾਲ ਸਿੰਘ ਵਾਲੇ ਤੋਂ ਆਉਂਦੇ ਆ, ਅਲਕੜਿਆਂ ਤੋਂ ਆਉਂਦੇ ਆ, ਤਲਵੰਡੀ ਤੋਂ ਵੀ ਆਉਂਦੇ, ਚਾਰ ਪੰਜ ਪਿੰਡਾਂ ਦੇ ਬਾਹਰੋਂ ਆਉਂਦੇ ਮੁੰਡੇ ਸਾਡੇ ਕੋਲੇ ਪ੍ਰੈਕਟਿਸ ਕਰਨ।
ਜੀ। ਕਿਆ ਬਾਤ ਜੀ।
ਤੇ ਇਹ ਸਾਰੇ ਆਉਂਦੇ ਜੀ ਸਾਡੇ ਕੋਲ।
ਜਿਹੜੇ ਭਾਈ ਵੀਡੀਓ ਦੇਖ ਰਹੇ ਆ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਅਖਾੜੇ ਦੇ ਨਾਲ ਜੋੜੋ, ਇਹ ਸਾਡਾ ਨਿੱਕਾ ਜਿਹਾ ਮੈਸੇਜ ਆ। ਤੇ ਭਲਵਾਨ ਜੀ, ਕਿੰਨੇ ਬੱਚੇ ਜੀ ਆਪਣੇ ਪੰਜਾਬ ਦੇ ਵਿੱਚੋਂ ਜਿਹੜੇ ਪੋਜੀਸ਼ਨ ਹਾਸਲ ਕਰ ਗਏ?
ਪੰਜਾਬ ਚੋਂ ਆਪਣਾ ਸੋਹਣ ਸਿੰਘ ਪਹਿਲਵਾਨ, ਉਹਨਾਂ ਦਾ ਸਿਲਵਰ ਮੈਡਲ ਸੀ ਪੰਜਾਬ ਦੇ ਵਿੱਚੋਂ, ਜ਼ਿਲ੍ਹੇ ਦਾ ਗੋਲਡ ਸੀਗਾ।
ਹਾਂਜੀ। ਜੀ। ਜੀ। ਜੀ।
ਤੇ ਇਹ ਦੋ ਆਪਣੇ ਛੋਟੇ ਬੱਚੇ ਆ, ਇੱਕ ਤਾਂ ਦਿਲਪ੍ਰੀਤ ਆ ਜੀ, ਬੱਬੂ ਦਾ ਮੁੰਡਾ, ਤੇ ਇੱਕ ਉਹਦਾ ਨਾਂ ਅਮਨਾ ਅਮਨ ਅਮਨਦੀਪ ਆ, ਉਹ ਵੀ ਛੋਟੇ ਪੈਂਤੀ ਕਿਲੋ ਚੋਂ ਮੈਂ ਦਿਖਾ ਦਿੰਦਾ ਤੁਹਾਨੂੰ ਆ ਆਪਾਂ ਜ਼ਿਲ੍ਹੇ ਚੋਂ ਫਾਸਟ।
ਜੀ। ਜੀ। ਛੋਟੇ ਨੇ ਹਜੇ ਬੱਚੇ। ਅੱਛਾ ਅੱਛਾ, ਇਹ ਬੱਚਾ ਜ਼ਿਲ੍ਹੇ 'ਚ ਆਇਆ ਫਸਟ ਜੀ।
ਹਾਂ ਹਾਂ।
ਕਿਆ ਬਾਤ ਜੀ। ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇੱਧਰ ਸਾਡੇ ਰਾਮ ਸਿੰਘ ਜੀ, ਸਾਡੇ ਚਾਚਾ ਜੀ, ਸੰਤ ਉਹਦੇ ਕਰਨਵੀਰ ਸਿੰਘ ਜੀ ਤੇ ਨਾਲ ਸਾਡਾ ਰਾਜਾ ਬਾਈ, ਰਾਜੇ ਬਾਈ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਨ੍ਹਾਂ ਦਾ ਬਹੁਤ ਵਧੀਆ ਉਪਰਾਲਾ ਰਿਹਾ। ਸੇਵਕ ਸਿੰਘ ਜੀ ਦਾ ਮਾਣ ਸਤਿਕਾਰ, ਸਰਬਜੀਤ ਸਿੰਘ ਜੀ ਸਰਬੂ ਸਾਡਾ ਬਾਈ ਤੇ ਗੁਰਜੰਟ ਸਿੰਘ ਗਗਨ ਸਾਡਾ ਵੀਰ ਤੇ ਸੀਨੀਅਰ ਕਬੱਡੀ ਖਿਡਾਰੀ ਪ੍ਰਗਟ ਸਿੰਘ ਜੀ ਤੇ ਚਾਚਾ ਹਰਬੰਸ ਸਿੰਘ ਜੀ ਫੌਜੀ ਤੇ ਮਾਨਯੋਗ ਮੈਂਬਰ ਡੀਸੀ ਸਾਹਿਬ ਜੀ ਤੇ ਸਾਡਾ ਬਲਜੀਤ ਸਿੰਘ ਜੀ ਭਲਵਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਬਹੁਤ ਮਾਣ ਕਰਦੇ ਹਾਂ ਸੇਵਕ ਸਿੰਘ ਤੇ ਦੁਬਾਰਾ ਜਿਨ੍ਹਾਂ ਨੇ ਦੁਬਾਰਾ ਅਖਾੜਾ ਸ਼ੁਰੂ ਕੀਤਾ ਤੇ ਬਾਕੀ ਸੰਤ ਭਲਵਾਨ ਦਾ, ਸੰਤ ਧਰਮਦਾਸ ਦਾ, ਬਾਕੀ ਸਾਰੇ ਨਗਰ ਦਾ ਜਿਹੜਾ ਦੁਬਾਰਾ ਸ਼ੁਰੂ ਕਰਕੇ ਭਲਵਾਨੀ ਦਾ ਕੀਤਾ ਹੈ।
ਹਾਂਜੀ। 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 ਹਾਂਜੀ।
ਬਾਕੀ ਕਬੱਡੀ ਦੀ ਨਗਰੀ ਤੇ ਸੈਦੋ ਦੀ ਭਲਵਾਨਾਂ ਦੀ ਨਗਰੀ ਬਹੁਤ।
ਹਾਂਜੀ। ਹਾਂਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਾਨਯੋਗ ਸੰਤ ਉਹਦੇ ਕਰਨਵੀਰ ਸਿੰਘ ਜੀ ਜਾਣਕਾਰੀ ਦੇਣਗੇ। ਮਹਾਰਾਜ ਜੀ, ਦਿਓ ਜੀ ਜਾਣਕਾਰੀ, ਅੱਜ ਭਲਵਾਨ ਜੀ ਦਾ ਵਿਸ਼ੇਸ਼ ਮਾਣ ਸਨਮਾਨ ਕੀਤਾ ਗਿਆ ਜੀ।
ਜਿਹੜੀ ਭਲਵਾਨੀ ਹੈ, ਇਹ ਕੋਈ ਤਪੱਸਿਆ ਤੋਂ ਘੱਟ ਨਹੀਂ।
ਜੀ। ਬਿਲਕੁਲ ਜੀ।
ਬੰਦੇ ਨੂੰ ਜੱਤਦਾ ਰਹਿਣਾ ਪੈਂਦਾ ਹੈ, ਖਾਣੇ ਤੇ ਪਰਹੇਜ਼ ਰੱਖਣਾ ਪੈਂਦਾ, ਨੇਮ ਰੱਖਣਾ ਪੈਂਦਾ।
ਜੀ।
ਭਲਵਾਨ ਜੀ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਵੀ ਉਹਨਾਂ ਨੇ ਆਪਣੀ ਸਾਰੀ ਉਮਰ ਸੋਹਣੀ ਭਲਵਾਨੀ ਕੀਤੀ ਹੈ।
ਜੀ।
ਬਾਕੀ ਅੱਜ ਆਪਦੇ ਜੀਵਨ ਨੂੰ ਬੱਚਿਆਂ ਦੇ ਭਵਿੱਖ ਦੇ ਵਿੱਚ ਇਨਵੈਸਟ ਕੀਤਾ, ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ। ਹਾਂਜੀ। ਬਿਲਕੁਲ ਜੀ। ਜੀ। ਜੀ।
ਜਿਵੇਂ ਪਹਿਲਾਂ ਬੁਲਾਰੇ ਨੇ ਦੱਸਿਆ ਵੀ ਨਗਰ ਪਹਿਲਾਂ ਤੋਂ ਹੀ ਸਪੋਰਟਸਮੈਨ ਇਸ ਨਗਰ ਤੋਂ ਬਹੁਤ ਹੋਏ ਨੇ।
ਬਿਲਕੁਲ ਜੀ।
ਸੋਹਣ ਪਹਿਲਵਾਨ ਹੋਇਆ, ਬੂਟਾ ਪਹਿਲਵਾਨ ਹੋਇਆ, ਫੌਜ ਦੇ ਵਿੱਚ ਭਰਤੀ ਨੇ। ਸੋਹਣ ਪਹਿਲਵਾਨ ਪੁਲਿਸ ਦੀਆਂ ਗੇਮਾਂ ਦੇ ਵਿੱਚ ਭਰਤੀ, ਉੱਥੋਂ ਕੋਈ ਨਾ ਕੋਈ ਆਏ ਸਾਲ ਉਹਦਾ ਜਿਹੜੀਆਂ ਪੀਪੀ ਗੇਮਸ ਹੁੰਦੀਆਂ ਨੇ, ਉਹਦੇ 'ਚ ਕੋਈ ਨਾ ਕੋਈ ਉਹਦਾ ਮੈਡਲ ਹੁੰਦਾ ਹੀ ਹੁੰਦਾ।
ਹਾਂਜੀ। ਹਾਂਜੀ, ਪੋਜੀਸ਼ਨ ਹੁੰਦੀ ਆ। ਹਾਂ, ਹੁੰਦਾ ਹੀ ਹੁੰਦਾ ਹੁੰਦਾ ਜੀ।
ਹਰ ਵਾਰ ਉਹਨੇ ਫੋਨ ਕਰਕੇ ਦੱਸਣਾ ਹੁੰਦਾ, ਮਗਰੋਂ ਬੜੀ ਖੁਸ਼ੀ ਮਿਲਦੀ ਆ।
ਹਾਂਜੀ ਹਾਂਜੀ।
ਅੱਜ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੇ ਨਵੇਂ ਬੂਟੇ ਇਸ ਲ- ਇਸ ਅਖਾੜੇ ਨੂੰ ਲੱਗੇ ਨੇ, ਉਹ ਛੇਤੀ ਹੀ ਫਲਦਾਰ ਹੋਣਗੇ।
ਹਾਂਜੀ ਹਾਂਜੀ
ਮਹਾਰਾਜ ਪਰਮਾਤਮਾ ਉਹਨਾਂ ਤੇ ਕਿਰਪਾ ਰੱਖੇ ਤੇ ਇਹ ਮਹਾਰਾਜ ਬਾਬਾ ਧਰਮਦਾਸ ਜੀ, ਮੇਰੇ ਗੁਰੂ ਜੀ, ਉਹਨਾਂ ਦੀ ਤਪੱਸਿਆ।
ਬਿਲਕੁਲ ਜੀ ਬਿਲਕੁਲ ਜੀ ਜੀ ਬਿਲਕੁਲ ਜੀ।
ਬਾਕੀ ਇਸ ਜਿਹੜੇ ਨਗਰ ਦੀ ਗੱਲ ਹੈ, ਇਹ ਐਸਾ ਨਗਰ ਹੈ ਵੀ ਇੱਥੇ ਭਲਵਾਨ ਭੁੱਖਾ ਨਹੀਂ ਸੌ ਸਕਦਾ।
ਹਾਂ, ਬਿਲਕੁਲ ਜੀ।
ਦੁੱਧ ਦਾ, ਘਿਓ ਦਾ ਨਹਾਤਾ ਸੌ ਸਕਦਾ, ਰੱਜਿਆ ਵੀ ਨਹੀਂ ਮੈਂ ਕਹੂੰਗਾ, ਨਹਾਤਾ ਸੌ ਸਕਦਾ, ਐਸਾ ਨਗਰ ਹੈ।
ਹਾਂਜੀ ਜੀ।
ਜੇ ਕਿਤੇ ਭਲਵਾਨ ਜਾਣ ਤੇ ਦੁੱਧ ਦੇ ਘਿਓ ਦੀ ਲੋੜ ਨਾ ਮੁੱਕੇ ਉਹਨਾਂ ਦੀ, ਐਸਾ ਨਗਰ।
ਕਿਆ ਬਾਤ ਜੀ। ਕਿਆ ਬਾਤ ਹੈ।
ਇਸ ਨਗਰ ਦੀ ਸਿਫਤ ਹੈ, ਤਾਂ ਹੀ ਇਸ ਨਗਰ ਤੋਂ ਇੰਨੇ ਕਬੱਡੀ ਦੇ ਪਲੇਅਰ ਤੇ ਭਲਵਾਨੀ ਦੇ ਪਲੇਅਰ ਪੈਦਾ ਹੋਏ।
ਹਾਂਜੀ। ਜੀ ਬਿਲਕੁਲ ਜੀ।
ਨਗਰ ਦਾ ਵੀ ਬਹੁਤ ਧੰਨਵਾਦ ਹੈ, ਬਹੁਤ ਸਹਿਯੋਗ ਹੈ ਤੇ ਭਲਵਾਨ ਜੀ ਦਾ ਵੀ ਬੜਾ ਧੰਨਵਾਦ ਕਰਦੇ ਹਾਂ ਤੇ ਸਾਰੇ ਜਿਹੜੇ ਸੱਜਣ ਸਪੋਰਟ ਕਰਦੇ ਆ, ਪਹੁੰਚੇ ਅੱਜ ਇਸ ਸਮੇਂ ਤੇ, ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ। ਜੀ ਸਾਰਿਆਂ ਦਾ ਮਿਹਰਬਾਨੀ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।